ਸੋ ਇਹ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਾਂਗੇ, ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਜਿਹੜੀ ਮੈਂ ਡਿਉਢੀ ਤੁਹਾਨੂੰ ਦੱਸ ਕੇ ਹਟਿਆ ਵੀ 121 ਫੁੱਟ ਉੱਚੀ ਜਿਹੜੀ ਇਹ ਡਿਉਢੀ ਆ। ਸ਼ੁਭ ਆਨੰਦ ਕਾਰਜ ਤੇ ਨਿਕਾਹ ਹੁੰਦੇ ਨੇ, ਨਿਕਾਹ ਵੀ ਹੁੰਦੇ ਆਨੰਦ ਕਾਰਜ, ਉਹ 26 ਨਵੰਬਰ ਨੂੰ ਇਸ ਸਾਲ 2025 ਨੂੰ ਦਿਨ ਬੁੱਧਵਾਰ ਆ, ਉਸ ਦਿਨ ਹੋਣੇ ਆ। ਸਾਹਮਣੇ ਬੋਰਡ ਦੇ ਉੱਤੇ ਤੁਸੀਂ ਪੜ੍ਹ ਵੀ ਸਕਦੇ ਹੋ। ਦਸਵੰਧ ਪਾਉਣਾ ਹੈ ਉਹ ਇੱਥੇ ਪਾ ਸਕਦੇ ਹੋ। ਤੇ ਕਾਫੀ ਸੁੰਦਰ ਠੰਡੇ ਲੰਗਰ ਹਾਲ, ਕਾਫੀ ਕੁਛ ਜਿਹੜਾ ਇੱਥੇ ਉਹ ਰੱਖਿਆ ਗਿਆ ਹੈ। ਆਪਾਂ ਆਏ ਹੋਏ ਆ ਜੀ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ, ਕੁੱਪ ਰੋਹੀੜ, ਜ਼ਿਲ੍ਹਾ ਸੰਗਰੂਰ, ਜੋ ਕਿ ਅੱਜ ਕੱਲ੍ਹ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪੈਂਦਾ ਜੀ। ਇਸ ਦੀ ਜਿਹੜੀ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ, ਸੰਖੇਪ ਇਤਿਹਾਸ ਇਹਦਾ ਕਾਫੀ ਆ, ਉਹ ਮੈਂ ਤੁਹਾਨੂੰ ਇਹਦੀ ਜਿਹੜੀ ਵੀਡੀਓ ਦੇ ਵਿੱਚ ਸਾਈਡ ਦੇ ਉੱਤੇ ਉਹ ਚਲਾ ਦਵਾਂਗਾ, ਜਿਹੜੀ ਕਿ ਇਹਦਾ ਬੋਰਡ ਤੇ ਲਿਖਿਆ ਹੋਇਆ ਸਾਰਾ ਇਤਿਹਾਸ। ਉਹ ਇੱਥੇ ਦਾ ਮੇਨ ਇਤਿਹਾਸ ਇਹ ਹੈ ਵੀ ਇੱਥੇ ਜਿਹੜਾ 35,000 ਸਿੰਘ ਸਿੰਘਣੀਆਂ ਨੇ ਜਿਹੜੀ ਆ ਇਸ ਧਰਤੀ ਦੇ ਉੱਤੇ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ। ਗੁਰਦੁਆਰਾ ਆਪਣੇ ਸ਼ਹੀਦ ਗੰਜ ਵੱਡਾ ਘੱਲੂਘਾਰਾ ਕੁੱਪ ਰੋਹੀੜਾ, ਜ਼ਿਲ੍ਹਾ ਪਹਿਲਾਂ ਸੰਗਰੂਰ ਹੁੰਦਾ ਸੀ, ਅੱਜ ਕੱਲ੍ਹ ਇਹ ਮਲੇਰਕੋਟਲਾ ਦੇ ਵਿੱਚ। ਚੱਲਦੇ ਹਾਂ ਆਪਾਂ ਅੰਦਰ। ਡਿਊਟੀ ਜਿਹੜੀ ਇਹ ਬੰਦ ਹੁੰਦੀ ਹੈ ਜਦੋਂ, ਉਸ ਟਾਈਮ ਇਹ ਜਿਹੜਾ ਡਿਉਢੀ ਦਾ ਗੇਟ ਖੋਲ੍ਹਿਆ ਜਾਂਦਾ ਹੈਗਾ, ਜਦੋਂ ਇੱਥੇ ਕੋਈ ਸਮਾਗਮ ਹੋਣ, ਦਸਵੀਂ ਹੋਵੇ। ਤੇ ਇਹ ਹੈ ਇੱਥੇ ਦਾ ਜਿਹੜਾ ਇਤਿਹਾਸ। ਤੇ ਤੁਸੀਂ ਇਸ ਇਤਿਹਾਸ ਨੂੰ ਜ਼ਰੂਰ, ਸੰਗਤ ਜੀ, ਕਾਫੀ ਲੰਬਾ ਹੈਗਾ, ਤੁਸੀਂ ਇਹਨੂੰ ਪੌਜ਼ ਕਰਕੇ ਜ਼ਰੂਰ ਪੜ੍ਹਨਾ। ਮੈਂ ਸਾਈਡ ਤੇ ਸਕਰੀਨ ਦੇ ਉੱਤੇ ਇਹ ਇਤਿਹਾਸ ਜਿਹੜਾ ਇਹ ਨਾਲ ਚਲਾ ਵੀ ਦਿਆਂਗਾ। ਉਹ ਜਿਹੜਾ ਸੋ ਇਹ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਾਂਗੇ, ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਜਿਹੜੀ ਮੈਂ ਡਿਉਢੀ ਤੁਹਾਨੂੰ ਦੱਸ ਕੇ ਹਟਿਆ ਵੀ 121 ਫੁੱਟ ਉੱਚੀ ਜਿਹੜੀ ਇਹ ਡਿਉਢੀ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਦਰਸ਼ਕੋ, ਆਪਾਂ ਚੱਲਦੇ ਹਾਂ, ਮੂੰਹ ਹੱਥ ਧੋ ਲਿਆ, ਹੱਥ ਧੋਵਾਂਗੇ, ਧੋ ਲਏ ਆ ਤੇ ਚੱਲਦੇ ਹਾਂ ਅੱਗੇ। ਚਰਨ ਗੰਗਾ ਜਿਹੜੇ ਪੈਰ ਚਰਨ ਧੋ ਕੇ ਅੰਦਰ ਜਾਵਾਂਗੇ। ਲਓ ਜੀ, ਪੌੜੀਆਂ ਚੜ੍ਹ ਕੇ ਕਾਫੀ ਉੱਚੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਵੱਡਾ ਘੱਲੂਘਾਰਾ, ਕੁੱਪ ਰੋਹੀੜਾ, ਸੰਗਰੂਰ, ਅੱਜ ਕੱਲ੍ਹ ਜ਼ਿਲ੍ਹਾ ਮਲੇਰਕੋਟਲਾ। ਸੋ ਜਿਹੜਾ ਡਿਉਢੀ ਦਾ ਗੇਟ ਆ, ਉਹ ਬੰਦ ਹੈਗਾ ਜੀ। ਵੱਡਾ ਜਿਹੜਾ ਘੱਲੂਘਾਰਾ ਸਾਹਿਬ ਆ ਤੇ 121 ਫੁੱਟ ਕਹਿੰਦੇ ਸੰਗਤ ਜੀ ਇਹ ਡਿਉਢੀ ਉੱਚੀ ਆ, ਕਾਫੀ ਉੱਚੀ, ਤੁਸੀਂ ਦੇਖ ਸਕਦੇ ਹੋ। ਸੋ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰਾਂਗੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ ਹੈਗਾ, ਉਹਨਾਂ ਦੇ, ਜਿਹੜਾ ਨਹੀਂ ਵੀ ਕਰ ਰਿਹਾ, ਸਭ ਦੇ ਕੰਮ ਕਾਰਾਂ 'ਚ ਤਰੱਕੀਆਂ ਹੋਣ, ਵਧਣ ਫੁੱਲਣ। ਚਲੋ ਚੱਲਦੇ ਹਾਂ ਅੰਦਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ। ਸਭ ਤੋਂ ਪਹਿਲਾਂ ਆਪਾਂ ਜੋਤ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਗੁਰੂ ਸਾਹਿਬ ਦੀ ਜੋਤ ਉਹ ਜਗ ਰਹੀਆਂ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇਹ ਅੰਦਰ ਸਕਰੀਨ ਲੱਗੀ ਹੈ, ਟੀਵੀ, ਜਦੋਂ ਕੋਈ ਪ੍ਰੋਗਰਾਮ ਹੁੰਦਾ ਉਹ ਇੱਥੇ ਦਿਖਾਏ ਜਾਂਦੇ ਹੈਗੇ, ਜਾਂ ਅੱਜ ਦਾ ਹੁਕਮਨਾਮਾ ਸਾਹਿਬ ਉਹ ਇੱਥੇ ਦਿਖਾਇਆ ਜਾਂਦਾ ਹੈ ਜੀ। ਤੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ, ਸੋਰਠ ਮਹੱਲਾ ਪੰਜਵਾਂ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਉ। ਦਸਵੀਂ 2 ਸਤੰਬਰ ਨਿਕਲ ਚੁੱਕੀ ਹੈ ਜੀ, ਤੇ ਸਾਰਾ ਕੁਝ ਇੱਥੇ ਬੋਰਡ ਤੇ ਲਿਖਿਆ ਹੁੰਦਾ ਹੈ, ਪੂਰਨਮਾਸ਼ੀ ਕਦੋਂ ਹੈ, ਸੰਗਰਾਂਦ ਕਦੋਂ ਹੈ ਤੇ ਮੱਸਿਆ ਕਦੋਂ ਹੈ। ਚੱਲਦੇ ਹਾਂ ਆਪਾਂ ਅੰਦਰ, ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਬਹੁਤ ਸੋਹਣੇ ਜਿਹੜੇ ਆ ਗੁਰੂ ਦੇ ਘਰ ਬਣੇ ਹੋਏ ਨੇ, ਤੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਅੰਦਰ ਆ ਗਏ ਹਾਂ ਕੁੱਪ ਰੋਹੀੜਾ ਦੇ ਵਿੱਚ। ਤੇ ਬਹੁਤ ਸੋਹਣੀਆਂ ਜਿਹੜੇ ਸਰੂਪ ਲੱਗੇ ਹੋਏ ਨੇ, ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਬਹੁਤ ਸੋਹਣੇ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ, ਅੰਦਰੋਂ ਪੱਥਰ ਹੀ ਪੱਥਰ ਤੁਸੀਂ ਦੇਖ ਸਕਦੇ ਹੋ, ਝੂਮਰ ਲੱਗੇ ਹੋਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਬੜੇ ਸੋਹਣੇ ਝੂਮਰ ਲੱਗੇ ਹੋਏ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੀਸ਼ਿਆਂ ਦੇ ਅੰਦਰ ਜਿਹੜੇ ਨੇ ਸੁਸ਼ੋਭਿਤ ਨੇ ਬੜੇ ਸੁੰਦਰ ਰੁਮਾਲਿਆਂ ਦੇ ਵਿੱਚ। ਚਲਦੇ ਹਾਂ ਆਪਾਂ, ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਜੋ ਵੀ ਮੇਰੇ ਸਾਧ ਸੰਗਤ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਹੇ, ਸਭ ਦੇ ਕੰਮ ਕਾਰਾਂ ਦਿਨ ਦੁਗਣੀ ਰਾਤ ਚੌਗੁਣੀ ਹੋਵੇ ਜੀ। ਵਾਹਿਗੁਰੂ ਕਿਰਪਾ ਕਰਨ। ਲਓ ਆਪਾਂ ਨਤਮਸਤਕ ਹੁੰਦੇ ਹਾਂ ਤੇ ਦਰਸ਼ਨ ਕਰੋ ਜੀ। ਬੜੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਦਰਸ਼ਨ ਕਰੋ। ਬਾਬਾ ਜੀ ਇੱਧਰ ਸਿਮਰਨ ਕਰ ਰਹੇ ਆ ਤੇ ਪ੍ਰਸ਼ਾਦ ਵੀ ਇੱਧਰ ਜਿਹੜਾ ਦਿੱਤਾ ਜਾਂਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਹੋਰ ਠੀਕ ਠਾਕ ਹੋ ਜੀ?
ਬਾਬਾ ਜੀ।
ਹੋਰ ਕਿਰਪਾ ਜੀ।
ਚੜ੍ਹਦੀ ਕਲਾ ਜੀ।
ਹਾਂਜੀ, ਹਾਂਜੀ, ਚਲੋ ਚੜ੍ਹਦੀ ਕਲਾ ਚਾਹੀਦੀ ਹੈ ਜੀ। ਸੋ ਇੱਧਰ ਨਿਤਨੇਮ ਸਾਹਿਬ, ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਜਿਹੜੇ ਹੈਗੇ ਰੱਖੇ ਹੋਏ, ਜਿਨ੍ਹਾਂ ਨੇ ਪਾਠ ਕਰਨਾ ਉਹ ਪਾਠ ਕਰ ਸਕਦਾ। ਸਾਹਮਣੇ ਨਗਾਰਾ ਸਾਹਿਬ, ਤੁਹਾਨੂੰ ਪਤਾ ਵੀ ਜਦੋਂ ਅਰਦਾਸ ਹੁੰਦੀ ਹੈ ਉਦੋਂ ਨਗਾਰਾ ਸਾਹਿਬ ਜਿਹੜੇ ਵਜਾਏ ਜਾਂਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਸੱਜੇ ਹੱਥ ਬਿਲਕੁਲ ਖੜੇ ਹਾਂ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਦਰਸ਼ਨ ਬੜੇ ਸੋਹਣੇ ਹੋ ਰਹੇ ਨੇ। ਦਰਸ਼ਨ ਆਪ ਵੀ ਕਰੋ ਤੇ ਹੋਰਨਾਂ ਨੂੰ ਵੀ ਕਰਾਓ। ਲਓ, ਬਿਲਕੁਲ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜੇ ਹਾਂ ਤੇ ਨਮਸਕਾਰ ਕਰ ਰਹੇ ਹਾਂ। ਸਭ ਦੀ ਆਪਾਂ ਸੁੱਖ ਮੰਗਾਂਗੇ। ਚੱਲਦੇ ਹਾਂ ਅੱਗੇ ਜੀ। ਦੇਖੋ ਜੀ, ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ, 35,000 ਸਿੰਘ ਸ਼ਹੀਦ ਜਿਹੜੇ ਇਸ ਸਥਾਨ ਤੇ ਹੋਏ ਸਨ, ਉਹਨਾਂ ਦੇ ਜਿਹੜਾ ਯਾਦ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸੋ ਬੋਲਦੇ ਅੱਖਰ ਵਾਧਾ ਘਾਟਾ ਗਲਤੀ ਹੋਈ ਤਾਂ ਮਾਫ ਕਰਨਾ। ਚੱਲਦੇ ਹਾਂ ਆਪਾਂ ਅੰਦਰ। ਬਹੁਤ ਸੋਹਣੇ ਅੰਦਰੋਂ ਚੰਦੋਆ ਸਾਹਿਬ ਤੁਸੀਂ ਦੇਖ ਰਹੇ ਹੋ ਤੇ ਬਹੁਤ ਸੋਹਣੇ ਸ਼ੀਸ਼ੇ ਦੇ ਅੰਦਰ ਬਾਬਾ ਜੀ ਸੁਸ਼ੋਭਿਤ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਧਰ ਜਿਹੜਾ ਕੀਰਤਨ ਵਗੈਰਾ ਜਿਹੜੇ ਹੁੰਦੇ ਆ, ਜਦੋਂ ਵੀ ਹੁੰਦੇ ਆ ਸਵੇਰੇ ਸ਼ਾਮ ਰੂਟੀਨ ਦੇ ਮੁਤਾਬਕ। ਕਾਫੀ ਵੱਡੇ ਗੁਰਦੁਆਰਾ ਸਾਹਿਬ ਨੇ ਬਣੇ ਹੋਏ, ਏਸੀ ਕਾਫੀ ਲੱਗੇ ਹੋਏ ਆ, ਫਲੱਡ ਲਾਈਟ ਲੱਗੀਆਂ ਹੋਈਆਂ ਨੇ।
ਤੇ ਚੱਲਦੇ ਹਾਂ ਆਪਾਂ ਬਾਹਰ ਨੂੰ। ਤੇ ਜਿਹੜੇ ਸਰੂਪ ਉੱਪਰ ਲੱਗੇ ਹੋਏ ਆ ਪੁਰਾਣੇ ਕਾਫੀ, ਉਹ ਤੁਸੀਂ ਦਰਸ਼ਨ ਕਰੋ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ, ਇੱਧਰ ਵੀ ਜੀ ਸਰੂਪ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਬਾਬਾ ਜੀ ਦੇ ਸਰੂਪ ਨਜ਼ਰ ਆਉਣਗੇ। ਤੇ ਖੱਡਾ ਸਾਹਿਬ ਦਰਸ਼ਨ ਕਰੋ। ਸੋ ਆਪਾਂ ਦਰਸ਼ਨ ਕਰ ਰਹੇ ਹਾਂ ਅੰਦਰੋਂ। ਤੇ ਇਸ ਤਰ੍ਹਾਂ ਕੁਛ ਜਿਹੜੀਆਂ ਇੰਸਟਰਕਸ਼ਨਾਂ ਉਹ ਲਿਖੀਆਂ ਹੋਈਆਂ ਨੇ। ਫੋਨ ਜਿਹੜਾ ਦਰਬਾਰ ਸਾਹਿਬ ਵਿੱਚ ਬੰਦ ਰੱਖੋ, ਇਹਦਾ ਜਿਹੜਾ ਆਪਾਂ ਨੂੰ ਹੁਕਮ ਮੰਨਣਾ ਚਾਹੀਦਾ ਜੀ ਬਾਬਾ ਜੀ ਦਾ। ਸੋ ਆਪਾਂ ਇੱਧਰ ਨੂੰ ਚੱਲਾਂਗੇ। ਤੇ ਸਾਲਾਨਾ ਦੇਖੋ ਜੋੜ ਮੇਲੇ ਦੇ ਜਿਹੜਾ 3, 4, 5 ਫਰਵਰੀ ਨੂੰ ਉਹ ਬੋਰਡ ਵੀ ਪਏ ਆ ਇੱਥੇ, ਆਏ ਸਾਲ ਹੁੰਦਾ ਜੀ। ਕਾਫੀ ਅੱਗੇ ਇੱਧਰੋਂ ਵੀ ਜਿਹੜਾ ਉਹ ਗੇਟ ਤੁਸੀਂ ਦੇਖ ਸਕਦੇ ਹੋ ਦੂਰ ਤੋਂ ਬਣਿਆ ਹੋਇਆ, ਬਾਹਰੋਂ ਆਉਣ ਲਈ ਅੰਦਰ ਨੂੰ, ਲੇਕਿਨ ਇਸ ਵੇਲੇ ਬੰਦ ਹੈ। ਇਹ ਸਿਰਫ ਉਦੋਂ ਜਿਹੜੇ ਜਦੋਂ ਸਾਲਾਨਾ ਸ਼ਹੀਦੀ ਜੋੜ ਮੇਲਾ ਹੁੰਦਾ, ਉਦੋਂ ਇਹ ਖੁੱਲ੍ਹ ਜਾਂਦਾ। ਕਾਫੀ ਵੱਡਾ ਇੱਥੇ ਇਹਨਾਂ ਦੇ ਸੰਦ ਰੱਖੇ ਹੋਏ ਨੇ, ਕਾਰ ਸੇਵਾ ਦੀਆਂ ਗੱਡੀਆਂ ਖੜ੍ਹੀਆਂ ਨੇ, ਕਮਰੇ ਬਣੇ ਹੋਏ ਨੇ ਜੀ ਠਹਿਰਨ ਲਈ, ਜਿਹੜਾ ਇੱਥੇ ਤੁਸੀਂ ਠਹਿਰ ਸਕਦੇ ਹੋ। ਚੱਲਦੇ ਆ ਪਿਛਲੇ ਪਾਸੇ ਨੂੰ ਚੱਲਦੇ ਆ, ਹੋਰ ਤੁਹਾਨੂੰ ਦਿਖਾਵਾਂਗੇ ਸਾਰੇ ਪਾਸੇ ਗੁਰਦੁਆਰਾ ਸਾਹਿਬ ਦੇ ਘੁੰਮ ਕੇ। ਕਾਫੀ ਏਰੀਆ ਗੁਰਦੁਆਰਾ ਸਾਹਿਬ ਦਾ ਦੇਖ ਸਕਦੇ ਹੋ। ਇੱਧਰ ਥੇ ਵੀ ਹੈਗਾ ਇੱਕ, ਹਾਂ ਦੇਖੋ ਬਿਲਕੁਲ, ਹਨਾ ਜੀ, ਬਹੁਤ ਸੋਹਣੇ ਗੁਰੂ ਘਰ ਜਿਹੜੇ ਆ ਗੁਰੂ ਦੇ ਬਣੇ ਹੋਏ ਨੇ। ਬਿਲਕੁਲ ਬੈਕ ਤੇ ਆਪਾਂ ਖੜੇ ਆ ਗੁਰਦੁਆਰਾ ਸਾਹਿਬ ਦੇ, ਦਰਸ਼ਨ ਕਰ ਲਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਚੱਲਦੇ ਹਾਂ ਆਪਾਂ ਅੱਗੇ, ਉੱਧਰ ਸਾਹਮਣੇ ਗੁਰੂ ਕੇ ਲੰਗਰ ਨੇ, ਉੱਧਰ ਵੀ ਚੱਲਾਂਗੇ, ਨਾਲੇ ਲੰਗਰ ਛਕਾਂਗੇ, ਦਰਸ਼ਨ ਕਰਾਵਾਂਗੇ ਆਪ ਜੀ ਨੂੰ ਲੰਗਰਾਂ ਦੇ। ਆ ਗਏ ਆਪਾਂ ਬਾਹਰ ਜੀ, ਜਿੱਥੋਂ ਆਪਾਂ ਚਰਨ ਧੋ ਕੇ ਅੰਦਰ ਗਏ ਸੀ। ਸੋ ਆਪਾਂ ਬਾਹਰੋਂ ਤੁਹਾਨੂੰ ਗੁਰੂ ਘਰ ਦੇ ਜਿਹੜੇ ਦਰਸ਼ਨ ਕਰਵਾ ਰਹੇ ਹਾਂ ਜੀ। ਤੇ ਕਾਫੀ ਵੱਡਾ ਇਹ ਗੁਰਦੁਆਰਾ ਸਾਹਿਬ ਆ। ਸੜਕ ਤੋਂ ਤਕਰੀਬਨ 3-4 ਕਿਲੋਮੀਟਰ ਅੰਦਰ ਹੈਗਾ। ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣਾ ਸਾਈਡ ਨੂੰ ਜਾਈਏ ਤਾਂ ਉਸ ਸੜਕ ਦੇ ਉੱਤੇ ਲੈਫਟ ਸਾਈਡ ਪੈਂਦਾ ਜੀ, ਖੱਬੇ ਹੱਥ ਨੂੰ। ਤੇ ਦਰਸ਼ਨ ਕਰੋ, ਬਹੁਤ ਸੋਹਣੇ ਸੁੰਦਰ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ। ਤੇ ਇੱਧਰ ਸੱਚਖੰਡ ਸਾਹਿਬ ਨੇ ਤੇ ਇੱਧਰ ਸੰਗਤ ਜਿਹੜੀ ਹੈ ਇੱਥੇ ਆਉਂਦੀ ਰਹਿੰਦੀ ਹੈ ਜੀ। ਦਸਵੀਂ ਦਾ ਜਿਹੜਾ ਇੱਥੇ ਖਾਸ ਕਰ ਜਿਹੜਾ ਮੇਲਾ ਉਹ ਭਰਦਾ ਜੀ। ਤੇ ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਸੀ, ਜਿਹੜੇ ਸ਼ੁਭ ਆਨੰਦ ਕਾਰਜ ਤੇ ਨਿਕਾਹ ਹੁੰਦੇ ਨੇ, ਨਿਕਾਹ ਵੀ ਹੁੰਦੇ ਆਨੰਦ ਕਾਰਜ, ਉਹ 26 ਨਵੰਬਰ ਨੂੰ ਇਸ ਸਾਲ 2025 ਨੂੰ ਦਿਨ ਬੁੱਧਵਾਰ ਆ, ਉਸ ਦਿਨ ਹੋਣੇ। ਸਾਹਮਣੇ ਬੋਰਡ ਦੇ ਉੱਤੇ ਤੁਸੀਂ ਪੜ੍ਹ ਵੀ ਸਕਦੇ ਹੋ। ਅੱਗੇ ਚੱਲਦੇ ਹਾਂ।
ਲੰਗਰ ਸਾਹਿਬ ਇੱਧਰ ਆ ਗਏ ਆ, ਆਪਾਂ ਲੰਗਰ ਸਾਹਿਬ ਲੰਗਰ ਛਕਾਂਗੇ, ਨਾਲੇ ਆਪ ਜੀ ਨੂੰ ਦਿਖਾਵਾਂਗੇ ਕਿੰਨੇ ਸੋਹਣੇ ਇੱਥੇ ਜਿਹੜੇ ਇੰਤਜ਼ਾਮ ਉਹ ਹੋਏ ਵੇ ਨੇ। ਉਹ ਲੰਗਰ ਦੇ ਬਾਹਰ ਆਪਾਂ ਆ ਗਏ ਆ। ਇੱਥੇ ਜਿਹੜਾ ਇਸ ਤਰ੍ਹਾਂ ਦਾ ਬਰਤਨ ਬੜੇ ਸੋਹਣੇ ਢੰਗ ਨਾਲ ਜਿਹੜੇ ਇੱਥੇ ਧੋਤੇ ਜਾਂਦੇ ਹੈਗੇ ਆ, ਧੋ ਕੇ ਉੱਤੇ ਰੱਖੇ ਜਾਂਦੇ। ਤੇ ਪਹਿਲਾਂ ਜਿਹੜੇ ਆ ਜੂਠੇ ਬਰਤਨ ਇੱਧਰੋਂ 1 ਨੰਬਰ ਤੋਂ ਸਟਾਰਟ ਕੀਤੇ ਜਾਂਦੇ, ਇੱਥੋਂ ਦਰਸ਼ਨ ਕਰੋ। ਤੇ ਫਿਰ ਇੱਥੇ ਇਹਨਾਂ ਦੀ ਸੁੱਕ ਮਾਂਜ ਹੁੰਦੀ ਹੈ ਤੇ ਅੱਗੇ ਜਾ ਕੇ ਲਾਸਟ ਵਿੱਚ ਇਹਨਾਂ ਨੂੰ ਧੋਇਆ ਜਾਂਦਾ। ਚੱਲਦੇ ਹਾਂ ਆਪਾਂ ਲੰਗਰ ਦੇ ਹਾਲ ਅੰਦਰ। ਸੋ ਇਹ ਹੈ ਲੰਗਰ ਹਾਲ ਦੇ ਵਿੱਚ ਆਪਾਂ ਆ ਗਏ ਹਾਂ। ਦੇਖੋ, ਕਾਫੀ ਅੱਛਾ ਸੋਹਣਾ ਲੰਗਰ ਹਾਲ ਬਣਿਆ ਹੋਇਆ। ਤੇ ਇਹ ਹੈ ਇੱਧਰ ਜਿਹੜੇ ਬਰਤਨ ਪਏ ਬੜੇ ਸਿਸਟਮੈਟਿਕਲੀ ਤਰੀਕੇ ਨਾਲ ਜਿਹੜੇ ਉਹ ਰੱਖੇ ਹੋਏ ਨੇ। ਤੇ ਸਾਹਮਣੇ ਜਿਹੜੀਆਂ ਸੁੱਕੀਆਂ ਰੋਟੀਆਂ ਬਚ ਜਾਂਦੀਆਂ, ਉਹ ਵੀ ਇੱਥੇ ਜਿਹੜੀਆਂ ਰੱਖੀਆਂ ਹੋਈਆਂ ਨੇ। ਗੁਰੂ ਦੀ ਗੋਲਕ ਅਗਰ ਤੁਸੀਂ ਕੁਛ ਦਸਵੰਧ ਪਾਉਣਾ ਹੈ, ਉਹ ਇੱਥੇ ਪਾ ਸਕਦੇ ਹੋ। ਤੇ ਕਾਫੀ ਸੁੰਦਰ ਠੰਡੇ ਲੰਗਰ ਹਾਲ, ਕਾਫੀ ਕੁਛ ਜਿਹੜਾ ਇੱਥੇ ਉਹ ਰੱਖਿਆ ਗਿਆ ਹੈ ਵਰਤਾਉਣ ਲਈ। ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ ਕਿ ਦੇਖੋ ਕਿੰਨਾ ਸੋਹਣਾ ਢੱਕ ਕੇ ਜਿਹੜਾ ਲੰਗਰ ਉਹ ਰੱਖਿਆ ਜਾਂਦਾ ਹੈ। ਸੋ ਆਪਾਂ ਛਕਾਂਗੇ ਲੰਗਰ ਤੇ ਸੁੱਕੀਆਂ ਰੋਟੀਆਂ ਵੇਸਟ ਕਾਫੀ ਪਈਆਂ ਨੇ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਹਿੰਦੀ ਚ, ਪੰਜਾਬੀ ਚ ਔਰ ਅੰਗਰੇਜ਼ੀ ਵਿੱਚ ਲਿਖਿਆ ਹੋਇਆ। ਤੇ ਸਾਰੇ ਪਾਸੇ ਜਿਹੜੀ ਤੁਸੀਂ ਦੇਖ ਰਹੇ ਹੋ, ਲੰਗਰ ਹਾਲ ਦੇ ਬਾਹਰਲੇ ਪਾਸੇ ਜਾਲੀਆਂ ਔਰ ਜਾਲੀਦਾਰ ਦਰਵਾਜ਼ੇ ਉਹ ਲੱਗੇ ਹੋਏ ਨੇ। ਬਾਬਾ ਜੀ ਇੱਧਰ ਪਿਆਜ਼ ਪੂਜ ਚੀਰ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਹੋ ਜੀ? ਤਿਆਰੀ ਹੋ ਰਹੀ ਸ਼ਾਮ ਦੇ ਲੰਗਰਾਂ ਦੀ? ਤੇ ਠੀਕ ਹੈ। ਕੀ ਸ਼ੁਭ ਨਾਮ ਆਪਣਾ? ਦਵਿੰਦਰ ਸਿੰਘ। ਕਿੱਥੋਂ? ਅੱਛਾ, ਤਰਨ ਤਾਰਨ ਸਾਹਿਬ ਤੋਂ। ਬੜੀ ਵਧੀਆ। ਬਾਬਾ ਜੀ ਫੋਨ ਤੇ ਲੱਗੇ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਖਾਲਸਾ ਵਾਹਿਗੁਰੂ ਫਤਿਹ ਜੀ। ਸਿੰਘ ਸਾਹਿਬ, ਕੀ ਸ਼ੁਭ ਨਾਮ ਆਪਣਾ?
ਆਪਣਾ ਦਲਜੀਤ ਸਿੰਘ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ।
ਕਿੱਥੋਂ? ਅੱਛਾ, ਸਮਾਣੇ ਦੇ ਹੋ?
ਹਾਂਜੀ, ਹਾਂਜੀ।
ਕਿਆ ਬਾਤ ਹੈ, ਸਾਡੇ ਜ਼ਿਲ੍ਹੇ ਦੇ ਹੋ ਫਿਰ ਤਾਂ ਤੁਸੀਂ। ਤੇ ਬਾਬਾ ਜੀ ਤਰਨ ਤਾਰਨ ਦੇ। ਚਲੋ, ਸੇਵਾ ਹੋ ਰਹੀ ਆ, ਲੰਗਰ ਛਕਾਤਾ ਬਾਬਾ ਜੀ ਹੋਣਾਂ ਨੇ। ਧੰਨਵਾਦ ਆ ਜੀ ਬਾਬਾ ਜੀ ਤੁਹਾਡਾ। ਸੋ ਲੰਗਰ ਆਪਾਂ ਛਕ ਲਿਆ, ਚੱਲਦੇ ਆ ਬਾਹਰ ਨੂੰ। ਸੰਗਤ ਦੇਖ ਸਕਦੇ ਹੋ ਤੁਸੀਂ ਕਿਵੇਂ ਬਾਹਰ ਆਈ ਹੋਈ ਆ। ਹੋਰ ਵੀ ਇਸ ਤਰ੍ਹਾਂ ਜਿਹੜੀ ਸੰਗਤ ਉਹ ਇੱਥੇ ਆਉਂਦੀ ਰਹਿੰਦੀ ਆ। ਤੇ ਇਹ ਸੀ ਬਾਹਰ ਜਾਣ ਦਾ ਰਸਤਾ। ਇੱਧਰ ਪਏ ਆ ਭਾਂਡੇ ਧੋਤੇ ਹੋਏ। ਹੋਰ ਬਾਬਾ ਜੀ, ਠੀਕ ਹੋ?
ਬਾਬੇ ਦੀ ਕਿਰਪਾ।
ਚਲੋ, ਕਿਰਪਾ ਹੀ ਚਾਹੀਦੀ ਆ।
ਹੋਰ ਮੰਗਦੇ ਕੀ ਆਪਾਂ?
ਸਹੀ ਗੱਲ ਆ। ਸੋ ਸਾਹਮਣੇ ਪਾਸੇ ਬਾਥਰੂਮ ਵੀ ਬਣੇ ਹੋਏ ਆ, ਜਿਵੇਂ ਉੱਥੇ ਹੀ ਦਿਖ ਰਹੀ ਆ ਤੁਹਾਨੂੰ। ਤੇ ਬਹੁਤ ਸੋਹਣੇ ਤੁਸੀਂ ਗੋਲਡਨ ਕਲਰ ਦੇ ਵਿੱਚ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਗੁੰਬਦ ਕਿੰਨੇ ਸੋਹਣੇ ਲੱਗ ਰਹੇ ਤੇ ਨਿਸ਼ਾਨ ਸਾਹਿਬ ਜੀ ਕਿੰਨੇ ਸੋਹਣੇ ਝੂਲ ਰਹੇ ਨੇ। ਤੇ ਇੱਧਰ ਬਾਬਾ ਜੀ ਦੇ ਛੋਟੇ ਨਿਸ਼ਾਨ ਸਾਹਿਬ ਵੀ ਝੂਲ ਰਹੇ ਨੇ। ਤੇ ਅੰਦਰ ਇਹ ਇੱਕ ਤ੍ਰਿਵੇਣੀ ਹੈਗੀ ਆ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਪੁਰਾਣਾ। ਤੇ ਬਾਹਰ ਵੀ ਇੱਕ ਬੋਹੜ ਦਾ ਦਰਖਤ, ਉਹ ਵੀ ਬਹੁਤ ਪੁਰਾਣਾ ਦਿਖਾਉਂਦੇ ਤੁਹਾਨੂੰ, ਖੂਹੀ ਵੀ ਦਿਖਾਉਂਦੇ ਆ ਬਾਹਰ ਜੀ ਇੱਕ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣਾ ਜਿਹੜਾ ਕਿ ਬੋਹੜ ਆ, ਦਾੜ੍ਹੀ ਇਹਦੇ ਆਈ ਹੋਈ ਆ ਬੋਹੜ ਦੇ। ਤੇ ਥੱਲੋਂ ਦੇਖੋ ਕਿੰਨਾ ਜਿਹੜਾ ਮੁੱਢ ਆ ਇਹਦਾ ਵੱਡਾ ਹੈਗਾ। ਖਾਲਸਾ ਵਾਹਿਗੁਰੂ ਫਤਿਹ ਜੀ। ਉਹ ਬਾਹਰ ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ।
ਕੁੱਪ ਰੋਹੀੜਾ, ਵੱਡਾ ਘੱਲੂਘਾਰਾ, Gurdwara Shaheed Ganj Sahib ਹੈ ਜੀ। ਸੋ ਇਹ ਸੀ ਗੁਰਦੁਆਰਾ ਸਾਹਿਬ। ਜਿਹੜੀ ਖੂਹੀ ਵੇਖ ਰਹੇ ਤੁਸੀਂ, ਇਹ ਵੀ ਉਦੋਂ ਦੀ ਪੁਰਾਤਨ ਬਣੀ ਹੋਈ ਆ, ਪੁਰਾਣੀ, ਜਦੋਂ ਸਿੰਘਣੀਆਂ ਜਿਹੜੀਆਂ ਸ਼ਹੀਦ ਹੋਈਆਂ ਸਨ ਜੀ। ਤੇ ਹੁਣ ਤੇ ਅੰਦਰ ਥੱਲੇ ਕਬੂਤਰ ਆ, ਤੇ ਦੇਖ ਸਕਦੇ ਹੋ। ਸੋ ਇਹ ਥੱਲੇ ਜਿਹੜੀਆਂ ਸਰਹੰਦੀ ਇੱਟਾਂ, ਉਹ ਦੇਖ ਰਹੇ ਹੋ ਤੁਸੀਂ, ਲੱਗੀਆਂ ਹੋਈਆਂ ਪੁਰਾਣੀਆਂ। ਤੇ ਇਹ ਜਿਹੜਾ ਬਾਅਦ ਚ ਵਗਲਿਆ ਹੋਇਆ, ਇਹ ਵੱਡੀਆਂ ਇੱਟਾਂ ਨਾਲ ਆ, ਥੱਲੇ ਜਾਣੀ ਪੁਰਾਣੀ ਕੋਈ ਉਦੋਂ ਦੀ ਗੁਰੂ ਸਾਹਿਬਾਂ ਦੇ ਟਾਈਮ ਦੀ ਹੈਗੀ ਹੈ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਹ ਸਾਹਮਣੇ ਜਿਹੜੀ ਖੂਹੀ ਹੈ, ਐਂਟਰੈਂਸ ਦੇ ਉੱਤੇ ਬੋਰਡ ਦੇ ਬਿਲਕੁਲ ਨਾਲ ਆ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਦਰਸ਼ਕੋ, ਕੋਈ ਬੋਲਦਿਆਂ ਗਲਤੀ ਹੋ ਗਈ ਤਾਂ ਮਾਫ ਕਰਨਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। So like, share and subscribe ਔਰ ਕਮੈਂਟ ਵੀ ਕਰਿਆ ਕਰੋ। ਵੀਰ ਜੀ, ਸੰਗਤੋ, ਕਿੱਥੋਂ ਤੁਸੀਂ ਇਸ ਵੀਡੀਓ ਦੇ ਦਰਸ਼ਨ ਕਰ ਰਹੇ ਹੋ, ਜਰੂਰ ਕਮੈਂਟਸ ਕਰਿਆ ਕਰੋ, ਤਾਂ ਜੋ ਸਾਨੂੰ ਬੈਕਅਪ ਜਿਹੜਾ ਉਹ ਮਿਲ ਸਕੇ। ਇਹਦੇ ਨਾਲ ਆਗਿਆ ਦਿਓ। ਵਾਹਿਗੁਰੂ, ਰੱਬ ਰਾਖਾ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।